ਔਰ ਅਮਨਾ ਅਮਰੀਕਾ ਤੋਂ। ਇਹ ਕਹਿੰਦੇ ਵੀ ਜੇ ਖੀਰਾ ਮਾਰੀਆ ਬੁਲਟ ਨੰਬਰ ਲੈਂਦਾ ਹੈ ਤਾਂ ਵੀ 5100, ਜੇ ਸ਼ੀਲੂ ਜੱਫਾ ਲਾਉਂਦਾ ਹੈ ਤਾਂ ਵੀ 5100 ਰੁਪਇਆ ਮਿਲੂਗਾ।
ਹਾਂਜੀ, ਤਰਨ ਸਾਡਾ ਵੀਰ ਗੁਰਵਿੰਦਰ ਚਾਲ ਤੇ ਨਾਲ
ਹਾਂ ਬਾਈ, ਆ ਗੱਲ ਸਹੀ ਹੈ ਸ਼ੀਲੂ ਦੀ।
ਕੁਲਵੀਰ ਬਰਾ ਸਾਡੇ ਵੀਰਾਂ ਵੱਲੋਂ।
ਕਾਲੇ ਇੱਕੋ ਮਿੰਟ ਮੇਰਾ ਭਰਾ ਬਣ ਕੇ ਮਨੀ, ਇਹ ਸਹੀ ਹੈ ਗੱਲ ਇਹਦੀ, ਹਨਾ? ਪੁਆਇੰਟ ਰੇਡਰ ਦਾ, ਦੋਨੋਂ ਟੀਮਾਂ ਦਾ ਰੀਪਲੇ ਬੰਦ ਹੈ। ਇੱਕ ਗੱਲ ਬਾਈ ਸ਼ੀਲੂ ਦੀ ਮੈਨੂੰ ਵਧੀਆ ਲੱਗੀ, ਉਹ ਬਾਰ-ਬਾਰ ਇਹੀ ਕਹਿੰਦਾ ਵੀ ਕੌਡੀ ਪਾਓ ਯਾਰ, ਮੈਚ ਕਿਉਂ ਰੋਕ ਰਹੇ ਹੋ ਬਾਰ-ਬਾਰ ਮੈਚ? ਕਬੱਡੀ ਪਾਓ ਭਾਈ, ਕਬੱਡੀ ਕਿਹਦੀ ਹੈ, ਕਬੱਡੀ ਕਿਹਦੀ ਹੈ ਬਾਈ? ਕਿੱਦਾਂ ਲੱਗਾ ਕਬੱਡੀ ਦਾ ਕਬੱਡੀ ਕੱਪ? ਸਿਰਾ ਹੋ ਗਿਆ ਕਬੱਡੀ ਵਾਲਾ ਹੈ।
ये उस्ताद कोई बात थोड़ी है, कबड्डी पांदे नहीं, बार बार रोला करके बैठ जा है। रिव्यू ले रखा, कबड्डी पाओ भाई।
ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ ਹੈ। ਐਨ ਸਿਰੇ ਦਾ ਮੈਚ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ ਕਿ।